ਮਾਰਕੀਟ ਕਮੇਟੀ ਖੰਨਾ ਵੱਲੋਂ ਲੋੜੀਂਦੇ ਪ੍ਰਬੰਧ, ਬਿਜਲੀ, ਪਾਣੀ ਅਤੇ ਸਫਾਈ ਦੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਆੜ੍ਹਤੀਆਂ ਸਾਹਿਬਾਨ ਨੂੰ ਵੀ ਲੋੜੀਂਦੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ ਜੀ। ਸਰਕਾਰ ਵੱਲੋਂ ਇਸ ਵਾਰ ਕਣਕ ਦਾ ਰੇਟ 2425 ਰੁਪਏ ਨਿਰਧਾਰਤ ਕੀਤਾ ਗਿਆ ਹੈ। ਆੜ੍ਹਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਨੂੰ ਮਾਰਕੀਟ ਕਮੇਟੀ ਖੰਨਾ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਜਿਹੜੀ ਸਰਕਾਰੀ ਖਰੀਦ ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ, ਪਰ ਮੰਡੀ ਦੇ ਵਿੱਚ ਹਜੇ ਕਣਕ ਨਹੀਂ ਆਈ, ਕਾਰਨ ਕੀ?
ਐ ਵੀ ਸਰਕਾਰ ਵੱਲੋਂ ਜਿਹੜਾ ਸਰਕਾਰੀ ਖਰੀਦ ਹੈ, ਉਹ 1 ਤਰੀਕ ਸ਼ੁਰੂ ਹੈ ਅਤੇ ਅੱਜ ਮੰਡੀ ਦੇ ਵਿੱਚ ਮੈਂ ਇਸੇ ਕਰਕੇ ਪਹਿਲਾਂ ਆ ਗਿਆ ਸੀ ਵੀ ਜੇ ਮੰਡੀ ਦੇ ਕੋਈ ਢੇਰੀ ਆਈ ਤਾਂ ਉਹਦੀ ਉਹ ਜ਼ਿਮੀਂਦਾਰ ਦਾ ਫਿਰ ਬਾਹਰ ਵੇਚਣ ਵਾਸਤੇ ਸਰਕਾਰ ਨੂੰ ਕਿਹਾ ਜਾਊ। ਪਰ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪੂਰੇ ਪ੍ਰਬੰਧ ਨੇ, ਚਾਹੇ ਉਹ ਪਾਣੀ ਦਾ ਹੋਵੇ, ਚਾਹੇ ਉਹ ਬਿਜਲੀ ਦਾ ਹੋਵੇ, ਚਾਹੇ ਸਫਾਈ ਦਾ ਹੋਵੇ। ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊ। ਜਿਸ ਤਰ੍ਹਾਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਛੇ ਫਸਲਾਂ ਬਹੁਤ ਵਧੀਆ ਤਰੀਕੇ ਚੱਕੀਆਂ ਗਈਆਂ ਨੇ ਤੇ ਆਹ ਸੱਤਵੀਂ ਫਸਲ ਜਿਹੜਾ ਸ਼ੁਰੂ ਹੋਈ ਅੱਜ, ਇਹ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਸੱਤਵੀਂ ਫਸਲ, ਇਹ ਵੀ ਫਸਲ ਹੈ, ਇਹ ਜਿਹੜੀ ਇਹ ਵੀ ਦਾਣਾ ਦਾਣਾ ਕਿਸਾਨ ਦਾ ਬੋਰੀਆਂ 'ਚ ਪੈ ਕੇ ਗੋਦਾਮਾਂ 'ਚ ਚਲੇ ਜਾਊਗਾ। ਅਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਕਿਸਾਨ ਨੂੰ ਪੈਸਾ ਦੇਣਾ ਹੈ, ਉਹਦਾ 28,000 ਕਰੋੜ ਰੁਪਈਆ CCL ਜਿਹੜੀ ਹੈਗੀ, ਉਹ ਪੰਜਾਬ ਸਰਕਾਰ ਕੋਲ ਆ ਚੁੱਕੀ ਹੈ। ਫਸਲ ਵੇਚਣ ਤੋਂ ਬਾਅਦ 24 ਘੰਟਿਆਂ ਦੇ ਅੰਦਰ ਜਿਹੜੀ ਫਸਲ ਉਹਦੇ ਪੈਸੇ ਨੇ ਕਣਕ ਦੇ, ਉਹ ਕਿਸਾਨ ਦੇ ਖਾਤੇ ਵਿੱਚ ਪੈ ਜਾਣਗੇ।
ਤੇ ਖੰਨਾ ਮੰਡੀ ਦੇ ਕਿੰਨੇ ਖਰੀਦ ਕੇਂਦਰ ਨੇ, ਕਿੱਥੇ ਕਿੱਥੇ ਇੱਥੇ ਖਰੀਦ ਹੁੰਦੀ ਹੈ ਜੀ?
ਇੱਥੇ ਖੰਨਾ ਮੰਡੀ ਮੇਨ ਮੰਡੀ ਖੰਨਾ ਹੈ ਤੇ ਇਹਦੇ ਬ੍ਰਾਂਚਾਂ ਨੇ ਜਿਵੇਂ ਈਸੜੂ, ਰੌਣੀ, ਆਪਣਾ ਰਾਏਪੁਰ ਅਤੇ ਦਹਿੜੂ, ਚਾਰ ਬ੍ਰਾਂਚਾਂ ਨੇ। ਤੇ ਹਰ ਤਰ੍ਹਾਂ ਦਾ ਚਾਹੇ ਮਾਰਕੀਟ ਕਮੇਟੀ ਵੱਲੋਂ ਵੀ ਪੂਰਾ ਇੰਤਜ਼ਾਮ ਹੈ, ਆੜ੍ਹਤੀਏ ਵੱਲੋਂ ਵੀ ਪੂਰੀ ਤਿਆਰੀ ਹੈ, ਚਾਹੇ ਲੇਬਰ ਹੋਵੇ, ਚਾਹੇ ਉਹ ਤਰਪਾਲਾਂ ਦਾ ਇੰਤਜ਼ਾਮ ਹੋਵੇ, ਚਾਹੇ ਉਹ ਪੱਖਿਆਂ ਦਾ ਹੋ, ਸਫਾਈ ਦਾ ਪੂਰਾ ਇੰਤਜ਼ਾਮ ਹੈ।
ਤੇ ਫਸਲ ਕਦ ਤੱਕ ਆਉਣ ਦੀ ਉਮੀਦ ਹੈ?
ਫਸਲ 7 ਤਰੀਕ ਤੱਕ ਮੈਨੂੰ ਉਮੀਦ ਹੈ ਕਿ ਮੰਡੀ ਦੇ ਵਿੱਚ ਆਪਣਾ ਫਸਲ ਆ ਜਾਊ। ਇੱਕ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, CM ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਸ ਤਰ੍ਹਾਂ ਹਰ ਵਾਰ ਆਪਣਾ ਮੁੱਖ ਮੰਤਰੀ ਸਾਹਿਬ ਆ ਕੇ ਉਦਘਾਟਨ ਕਰਦੇ ਨੇ, ਇਸ ਵਾਰ ਵੀ ਉਹ ਸਾਡੇ ਇੱਥੇ ਆਉਣਗੇ, ਸਾਡੇ ਆੜ੍ਹਤੀਆਂ ਦੀਆਂ, ਕਿਸਾਨਾਂ ਦੀਆਂ ਤੇ ਮਜ਼ਦੂਰਾਂ ਦੀਆਂ ਮੁਸ਼ਕਲਾਂ ਸੁਣਨਗੇ।
ਜਿਸ ਤਰ੍ਹਾਂ ਮਾਰਚ ਦੇ ਵਿੱਚ ਕਈ ਦਿਨ ਗਰਮੀ ਪਈ ਸੀ, ਲੱਗਦਾ ਸੀ ਕਿ ਜਲਦੀ ਫਸਲ ਆਊ, ਤੇ ਕੀ ਕਾਰਨ ਕੀ ਰਿਹਾ?
ਤੇ ਪਹਿਲਾਂ ਪਹਿਲਾਂ ਸਾਨੂੰ ਇਹ ਹੋ ਗਿਆ ਸੀ, ਫਰਵਰੀ ਦੇ ਵਿੱਚ ਗਰਮੀ ਪਈ ਥੋੜ੍ਹੀ ਜਿਹੀ, ਉਹਦੇ ਵਿੱਚ ਸਾਨੂੰ ਆਏ ਸੀ ਵੀ ਲਓ ਜੀ, ਇਸ ਵਾਰ ਤਾਂ ਗਰਮੀ ਛੇਤੀ ਪੈ ਗਈ, ਇਹ ਝਾੜ ਘਟੂਗਾ। ਪਰ ਬੜੀ ਖੁਸ਼ੀ ਦੀ ਗੱਲ ਹੈ ਵੀ ਮੈਂ ਆਪ ਖੁਦ ਖੇਤਾਂ ਦੇ ਵਿੱਚ ਜਾ ਕੇ ਦੇਖ ਕੇ ਆਇਆ, ਉੱਥੇ ਜਿਹੜੀ ਬੱਲੀ ਬੱਲੀ ਬਹੁਤ ਲੰਬੀ ਹੈ ਅਤੇ ਕਣਕ ਗੋਲਡਨ ਹੈ ਤੇ ਮੈਨੂੰ ਇਹ ਲੱਗਦਾ ਹੈ ਵੀ ਇਸ ਵਾਰ ਜਿਹੜਾ ਝਾੜ ਹੈ ਉਹ 24-25 ਕੁਇੰਟਲ ਦਾ ਨਿਕਲੂਗਾ।
ਮੇਰਾ ਨਾਮ ਹਰਦੀਪ ਸਿੰਘ।
ਕਿਹੜੇ ਪਿੰਡ ਤੋਂ ਆਏ?
ਮੈਂ ਕੋਟ ਸੇਖੋਂ ਜੀ।
ਤੇ ਖੰਨਾ ਮੰਡੀ ਚ ਆਏ ਹੋ, ਅੱਜ ਖਰੀਦ ਜਿਹੜੀ ਸ਼ੁਰੂ ਕੀਤੀ ਜਾਣੀ ਹੈ, ਤੇ ਤੁਹਾਨੂੰ ਕੀ ਲੱਗਦਾ ਕੀ ਕੀ ਪ੍ਰਬੰਧ ਹੁੰਦੇ ਆ ਖੰਨਾ?
ਪ੍ਰਬੰਧ ਇੱਥੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਏਸ਼ੀਆ ਦਾ ਲਾਰਜੈਸਟ ਗ੍ਰੇਨ ਮਾਰਕੀਟ ਕਰਕੇ ਇੱਥੇ ਪ੍ਰਬੰਧ ਦੂਜੀਆਂ ਮੰਡੀਆਂ ਨਾਲੋਂ ਵਧੀਆ ਹੀ ਰਹਿੰਦੇ ਨੇ।
ਤੇ ਕੀ ਕੀ ਪ੍ਰਬੰਧ ਚਾਹੀਦੇ ਹੁੰਦੇ ਇੱਕ ਫਾਰਮਰ ਨੂੰ?
ਪ੍ਰਬੰਧ ਤਾਂ ਇਹੀ ਹੈ ਜੀ ਵੀ ਫਸਲ ਆ ਕੇ ਫਸਲ ਰੁਲੇ ਨਾ, ਪ੍ਰੋਪਰ ਆਉਂਦੀ ਉਹ ਸਾਂਭੀ ਜਾਵੇ, ਵਿਕ ਜਾਵੇ ਟਾਈਮ ਤੇ।
ਤੇ ਕਾਰਨ ਕੀ ਹੈ ਜਿਹੜੀ ਫਸਲ ਹਜੇ ਤੱਕ ਆਈ ਨਹੀਂ ਹੈ ਮੰਡੀ 'ਚ?
ਐਤਕੀ ਮੌਸਮ ਕਰਕੇ, ਮੌਸਮ ਹੁਣ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਠੰਡਾ ਤੇ ਸ਼ਾਮ ਸਵੇਰੇ ਦੀ ਠੰਡ ਆ, ਤੇ ਉਹਦੇ ਕਰਕੇ ਵੀ ਕਣਕ ਤਕਰੀਬਨ ਤਕਰੀਬਨ 15 ਦਿਨ ਤੋਂ 20 ਦਿਨ ਲੇਟ ਵੱਢ ਹੋਣੀ ਹੈ।
ਤੇ ਇਸ ਵਾਰ ਫਸਲ ਹੈ ਕਿੱਦਾਂ ਦੀ, ਕੁਆਲਿਟੀ ਕਿੱਦਾਂ ਦੀ?
ਕੁਆਲਿਟੀ ਇੱਕ ਨੰਬਰ ਹੈ ਜੀ, ਐਤਕੀ ਝਾੜ ਅੱਗੇ ਨਾਲੋਂ ਵੱਧ ਰਹੂ।
ਤੇ ਕਿੰਨਾ ਕੁ ਝਾੜ ਨਿਕਲਣ ਦੀ ਉਮੀਦ ਹੈ ਜੀ?
ਝਾੜ ਤਕਰੀਬਨ ਜਿੱਦਾਂ ਕਣਕ ਦਾ ਮੰਨ ਕੇ ਚੱਲੋ ਜੀ 20 ਤੋਂ 25 ਕੁਆਂਟਲ ਦਾ ਕਿੱਲੇ ਦਾ ਹੁੰਦਾ ਪ੍ਰੋਪਰ ਝਾੜ। ਗਰਮੀ ਜ਼ਿਆਦਾ ਹੋਣ ਕਰਕੇ ਘਟ ਜਾਂਦਾ, 15-15 ਕੁਆਂਟਲ ਤੇ ਆ ਜਾਂਦਾ, ਪਰ ਐਤਕੀ ਪ੍ਰੋਪਰ ਝਾੜ ਨਿਕਲਣ ਦੀ ਉਮੀਦ ਹੈ ਜੀ, 20 ਪਲੱਸ ਜਾਣ ਦੀ ਉਮੀਦ।
ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਦਿੱਕਤ ਕੀ ਆਉਂਦੀ ਹੈ?
ਦਿੱਕਤ ਤਾਂ ਇਹੀ ਹੁੰਦੀ ਹੈ ਜੀ ਵੀ ਫਸਲ ਦੀ ਆਹ ਜਿੱਦਾਂ ਲਿਫਟਿੰਗ ਨਹੀਂ ਹੁੰਦੀ, ਸਪੇਸ ਨਹੀਂ ਹੁੰਦੀ ਹੈਗੀ, ਫਿਰ ਇੱਥੇ ਫਸਲ ਜੁਕਦੀ ਨਹੀਂ, ਹਨੇਰਾ ਸਨੇਰਾ ਹੁੰਦਾ। ਉਹੀ ਆ ਵੀ ਲਿਫਟਿੰਗ ਵਗੈਰਾ ਪ੍ਰੋਪਰ ਹੋਈ ਜਾਵੇ, ਫਸਲ ਨਾਲ ਦੀ ਨਾਲ ਵਿਕੀ ਜਾਵੇ, ਹੋਰ ਤਾਂ ਕੋਈ ਚੱਕਰ ਨਹੀਂ।
ਪਿੰਦਰ ਸਿੰਘ।
ਕਿਹੜੇ ਪਿੰਡ ਤੋਂ ਆਏ?
ਪਿੰਡ ਭਗਵਾਨਪੁਰਾ।
ਤੇ ਅੱਜ 1 ਅਪ੍ਰੈਲ ਤੋਂ ਸਰਕਾਰੀ ਖਰੀਦ ਕਣਕ ਦੀ ਸ਼ੁਰੂ ਕੀਤੀ ਜਾਣੀ ਸੀ, ਮੰਡੀ 'ਚ ਅਜੇ ਤੱਕ ਕਣਕ ਨਹੀਂ ਆਈ, ਕੀ ਕਾਰਨ?
ਹਜੇ ਤਾਂ ਕਣਕ ਵਿਸਾਖੀ ਨੂੰ ਆਊਗੀ, ਹਲੇ ਨਹੀਂ ਆ ਸਕਦੀ। ਅਪ੍ਰੈਲ 13 ਤਰੀਕ ਤੋਂ ਪਹਿਲਾਂ ਨਹੀਂ ਆ ਸਕਦੀ, ਹਲੇ ਕੱਚੀ ਨਰਮ ਆ। ਹਾਂਜੀ।
ਕਾਰਨ ਜੀ ਕੀ ਹੈ ਇੰਨਾ ਵੀ?
ਕਾਰਨ ਮੌਸਮ ਦਾ ਫਰਕ ਪੈ ਗਿਆ ਜੀ, ਮੌਸਮ ਨਮੀ ਆ ਗਈ ਮੌਸਮ 'ਚ।
ਝਾੜ ਤੇ ਕੀ ਅਸਰ ਹੋਊਗਾ?
ਝਾੜ ਤਾਂ ਬਹੁਤ ਵਧੀਆ ਰਹੂਗਾ ਸਾਡੇ ਖਿਆਲ ਨਾਲ, ਬਾਕੀ ਗੁਰੂ ਜਾਣੇ।
ਤੇ ਤੁਸੀਂ ਮੰਡੀ ਦੇ ਵਿੱਚ ਆਏ ਹੋ, ਕੀ ਲੈ ਕੇ ਆਏ ਹੋ?
ਅਸੀਂ ਸਰੋਂ ਲੈ ਕੇ ਆਏ ਜੀ, ਸਰੋਂ ਬੀਜੀ ਸੀ ਅਸੀਂ।
ਤੇ ਸਰੋਂ ਕਿੱਦਾਂ ਦੀ ਇਸ ਵਾਰ?
ਬਹੁਤ ਵਧੀਆ ਸਰੋਂ, ਝਾੜ ਠੀਕ ਹੈ, ਬਹੁਤ ਵਧੀਆ ਜੀ।
ਜਿਵੇਂ ਹੁਣ ਕਿਸਾਨਾਂ ਲਈ ਕਿਹਾ ਜਾਂਦਾ ਮੰਡੀ 'ਚ ਪ੍ਰਬੰਧ ਮੁਕੰਮਲ ਨੇ, ਕਿੱਦਾਂ ਦੇ ਪ੍ਰਬੰਧ ਹੁੰਦੇ ਨੇ ਮੰਡੀ ਦੇ ਵਿੱਚ?
ਨਹੀਂ, ਪ੍ਰਬੰਧ ਤਾਂ ਹੁਣ ਕਰੂਗੀ ਗੌਰਮੈਂਟ। ਹਾਂਜੀ।
ਤੇ ਕਿਸਾਨ ਜਿਵੇਂ ਮੰਡੀ ਦੇ ਵਿੱਚ ਉਹਨਾਂ ਨੂੰ ਆ ਕੇ ਬੈਠਣਾ ਪੈਂਦਾ ਜਾਂ ਰੋਣਾ ਪੈਂਦਾ, ਉਹ ਕੀ ਕਾਰਨ ਹੁੰਦੇ?
ਉਹ ਥੋੜਾ ਜਿਹਾ ਨਰਮੀ ਵੱਢੀ ਜਾਂਦੀ ਆ ਫਸਲ, ਬਾਕੀ ਥੋੜੀ ਪੱਕੀ ਫਸਲ ਹੋਵੇ ਤਾਂ ਕੋਈ ਦਿੱਕਤ ਨਹੀਂ ਆਉਂਦੀ।
ਕੀ ਤੁਸੀਂ ਅਪੀਲ ਕਰਨਾ ਚਾਹੋਗੇ ਕਿਸਾਨ ਭਰਾਵਾਂ ਨੂੰ?
ਅਸੀਂ ਤਾਂ ਇਹ ਕਹਿੰਦੇ ਆ ਵੀ ਵਧੀਆ ਵੈਰਾਈਟੀ ਲੈ ਕੇ ਆਓ, ਵਧੀਆ ਸੁੱਕਾ ਮਾਲ ਹੋਵੇ, ਵਧੀਆ ਵਿਕਦਾ ਵਿਕੇ।
ਮੇਰਾ ਨਾਮ ਹਰਕਰਨ ਸਿੰਘ ਹੈ ਜੀ।
ਕਿਹੜੇ ਪਿੰਡ ਹੈ ਜੀ?
ਕੋਟ ਸੇਖੋਂ।
ਜਿਵੇਂ ਅੱਜ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਹੈ ਖੰਨਾ ਮੰਡੀ ਦੇ ਵਿੱਚ, ਕਣਕ ਪਰ ਅਜੇ ਆਈ ਨਹੀਂ, ਕੀ ਕਹਿਣਾ ਚਾਹੁੰਦੇ ਹੋ? ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਜਿਵੇਂ ਪਿਛਲੇ ਕੁਝ ਦਿਨਾਂ ਤੋਂ ਮੌਸਮ ਠੰਡਾ ਹੋ ਗਿਆ। ਪਹਿਲਾਂ ਫਰਵਰੀ ਦੇ ਵਿੱਚ ਇਹ ਗਰਮੀ ਪੈਣ ਲੱਗੀ ਸੀ, ਲੱਗਦਾ ਸੀ ਮਾਰਚ ਦੇ ਲਾਸਟ ਤੱਕ ਕਣਕ ਵੱਢੀ ਜਾਊ। ਮੌਸਮ ਠੰਡਾ ਹੋਣ ਕਰਕੇ ਕਣਕ ਦਾ ਸਮਾਂ ਹੋਰ ਲੰਬਾ ਲੈ ਗਈ। ਇਹਦੇ ਵਿੱਚ ਕਿਸਾਨਾਂ ਨੂੰ ਇਹੀ ਫਾਇਦਾ ਹੋਊਗਾ ਵੀ ਝਾੜ ਵਧੀਆ ਰਹੂਗਾ। ਜਿੰਨੀ ਠੰਡ 'ਚ ਫਸਲ ਪੱਕਦੀ ਹੈ, ਉਹਦਾ ਝਾੜ ਤਕਰੀਬਨ ਵਧੀਆ ਹੀ ਰਹਿੰਦਾ।
ਲੇਟ ਹੋਣ ਦਾ ਕਾਰਨ ਇਹੀ ਹੈ।
ਜਿਵੇਂ ਹੁਣ ਸਰਕਾਰ ਕਹਿੰਦੀ ਹੈ ਵੀ ਮੰਡੀ ਦੇ ਵਿੱਚ ਪ੍ਰਬੰਧ ਮੁਕੰਮਲ ਕੀਤੇ ਗਏ ਨੇ, ਕਿਸਾਨਾਂ ਨੂੰ ਕਿਹੋ ਜਿਹੇ ਪ੍ਰਬੰਧ ਚਾਹੀਦੇ ਹੁੰਦੇ ਮੰਡੀ 'ਚ?
ਮੰਡੀ ਦੇ ਵਿੱਚ ਇਹੀ ਹੁੰਦਾ ਜੀ, ਕਿਸਾਨਾਂ ਨੂੰ ਫਸਲ ਰੁਲੇ ਨਾ, ਫੋਲ ਫਲੀਆ ਨਾ ਬਾਹਲਾ ਹੋਵੇ, ਆਉਂਦੀ ਉਹ ਫਸਲ ਸਾਫ਼ ਸੁਥਰੀ ਹੋ ਕੇ ਭਰ ਜਾਵੇ, ਟਾਈਮ ਨਾ ਲੱਗੇ, ਜ਼ਿਮੀਂਦਾਰ ਨੂੰ ਰਾਤ ਨਾ ਕੱਟਣੀ ਪਵੇ, ਪਾਣੀ ਧਾਣੀ ਦਾ ਪ੍ਰਬੰਧ ਹੋਵੇ, ਸੱਜੇ ਖੱਬੇ ਨਾ ਭੱਜਣਾ ਪਵੇ ਆਪਣੀ ਢੇਰੀ ਛੱਡ ਕੇ। ਇਹੀ ਹੁੰਦਾ ਜੀ, ਹੋਰ ਤਾਂ ਠੀਕ ਹੈ ਸਾਰਾ।
ਤੇ ਤੁਸੀਂ ਕਿਹੜੀ ਫਸਲ ਲੈ ਕੇ ਆਏ ਹੋ?
ਮੈਂ ਜੀ ਸਰੋਂ ਲੈ ਕੇ ਆਇਆ।
ਕਿੱਦਾਂ ਹੁਣ ਕਣਕ ਝੋਨਾ ਜਿਵੇਂ ਬੀਜਦੇ ਨੇ ਕਿਸਾਨ, ਉਸ ਤੋਂ ਇਲਾਵਾ ਤੁਸੀਂ ਕੀ ਕਰਦੇ ਹੋ ਕਣਕ ਜਿਵੇਂ ਤੁਸੀਂ?
ਮੈਂ ਜੀ ਹਮੇਸ਼ਾ ਹੀ ਜਿਵੇਂ ਆਲੂ ਲਾ ਲਿਆ, ਆਲੂ ਦੀ ਮੱਕੀ ਲਾ ਲਈ, ਕਣਕ ਘਟ ਗਈ ਉਹਦੇ ਵਿੱਚ। ਜਿਵੇਂ ਐਤਕੀ ਜਮੀ ਬੀਜ ਲਈ, ਕੱਚੀ ਜਮੀ ਵੇਚ ਕੇ ਮੱਕੀ ਲਾ ਲਈ। ਇੱਕ ਤਾਂ ਫਸਲਾਂ ਤਿੰਨ ਹੋ ਜਾਂਦੀਆਂ ਨੇ। ਵਿੱਚ ਜ਼ਿਮੀਂਦਾਰ ਨੂੰ ਜਿਹੜਾ ਵਿਚਾਲੇ ਪੈਸੇ ਦੀ ਲੋੜ ਪੈਂਦੀ ਆ, ਉਹਦਾ ਆਪਦਾ ਖਰਚਾ ਚਲੇ ਜਾਂਦਾ।
ਵੀ ਜਿਹੜੇ ਕਿਸਾਨ ਕਣਕ ਲੈ ਕੇ ਆਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਉਹਨਾਂ ਨੂੰ ਤਾਂ ਇਹ ਕਹਿ ਕੇ ਆਵਾਂਗੇ ਵੀ ਨਰਮ ਵਢਾਉਣ ਦੀ ਉਹ ਨਾ ਕਰਨ, ਨਰਮ ਵੱਢੀ ਨੂੰ ਫਿਰ ਇੱਥੇ ਫੋਲ ਫਲੀਆ ਹੁੰਦਾ। ਹੁਣ ਤਾਂ ਕਣਕ ਪਹਿਲਾਂ ਜੀਰੀ ਨੂੰ ਇਹ ਹੁੰਦਾ ਤੇ ਹੁਣ ਕਣਕ ਨੂੰ ਵੀ ਹੁੰਦਾ। ਤਾਂ ਐਨ ਆਪਣੀ ਖੜਾ ਕੇ ਵੱਢ ਕੇ ਲਿਆਉਣ ਤਾਂ ਕਿ ਆਉਂਦੀ ਉਹ ਭਰ ਜਾਵੇ।
ਉਹਦੇ ਨਾਲ ਖਰਚਾ ਵੀ ਵੱਧ ਪੈਂਦਾ।
ਫਲਾਈ ਦਾ ਤਾਂ ਪੈਣੀ ਹੈ ਜੀ, ਜਿਵੇਂ ਫਲਾਈ ਹੋ ਗਈ, ਉਹ ਫਲਾਈ ਪੈ ਜਾਣੀ ਹੈ, ਖਰਚਾ ਵੱਧ ਪੈਂਦਾ। ਜੇ ਹੁਣ ਵਧੀਆ ਫਸਲ ਤੁਸੀਂ ਪੱਕੀ ਵਢਾ ਕੇ ਲਿਆਉਂਦੇ ਹੋ, ਉਹਦੇ ਵਿੱਚ ਤਾਂ ਇੱਕ ਤਾਂ ਫੂਸ ਪਰਾਲਾ ਨਹੀਂ ਆਉਂਦਾ, ਮੱਖੀ ਨਹੀਂ ਆਉਂਦੀ, ਕਣਕ ਦੀ ਨਰਮ ਦੀ ਮੱਖੀ ਰਹਿ ਜਾਂਦੀ ਹੈ, ਸਫਾਈ ਦਾ ਬਹੁਤ ਫਰਕ ਪੈਂਦਾ। ਫਿਰ ਇੱਥੋਂ ਸਾਣ ਚੱਕਦੇ ਫਿਰੀ ਜਾਂਦੇ ਨੇ, ਕਦੇ ਵੇਚਦੇ ਨੇ, ਕੁਛ ਕਰਦੇ ਨੇ। ਤੇ ਪਕਾ ਕੇ ਲਿਆਉਣਗੇ, ਉਹ ਵਧੀਆ ਗੱਲ।
ਸਾਹੀ।
ਤੇ 1 ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ, ਕਿਹੋ ਜਿਹੇ ਪ੍ਰਬੰਧ ਨੇ?
ਮੰਡੀ ਦੇ ਵਿੱਚ ਆਲਮੋਸਟ ਸਾਰੇ ਪ੍ਰਬੰਧ ਮੁਕੰਮਲ ਨੇ ਜੀ, ਤੇ ਮਾਰਕੀਟ ਕਮੇਟੀ ਨੇ ਲਾਈਟਿੰਗ ਦਾ, ਪਾਣੀ ਦਾ ਔਰ ਸਫਾਈ ਦਾ ਇੰਤਜ਼ਾਮ ਕੀਤਾ।
ਤੇ ਆੜ੍ਹਤੀ ਸਾਹਿਬਾਨ ਨੂੰ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ, ਕਿਹੜੇ ਕਿਹੜੇ ਪ੍ਰਬੰਧ ਮੁਕੰਮਲ ਕਰ ਲਏ ਗਏ?
ਦੇਖੋ, ਆੜ੍ਹਤੀਆਂ ਨੂੰ ਜਿਹੜਾ ਹੁੰਦਾ ਜੀ, ਇੱਕ ਤਾਂ ਤਰਪਾਲਾਂ ਹੁੰਦੀਆਂ ਨੇ, ਪਾਵਰ ਕਲੀਨਰ ਹੁੰਦੇ ਨੇ ਤੇ ਡਸਟਬਿਨ ਵਗੈਰਾ ਹੁੰਦੇ ਨੇ, ਉਹ ਆਲਮੋਸਟ ਆੜ੍ਹਤੀਆਂ ਕੋਲ ਹੁੰਦੇ ਨੇ, ਕਿਉਂਕਿ ਅਸੀਂ ਤਾਂ ਹਰ ਸਾਲ ਸੀਜ਼ਨ ਲਾਣਾ, ਹਰ ਸਾਲ ਇਹੀ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ। ਜਿਹੜੇ ਸਾਡੇ ਵੱਲੋਂ ਪ੍ਰਬੰਧ ਜਿਹੜੇ ਹੁੰਦੇ ਨੇ, ਉਹ ਅਸੀਂ ਪਹਿਲਾਂ ਹੀ ਮੁਕੰਮਲ ਕਰਕੇ ਰੱਖਦੇ ਹਾਂ।
ਕਿਸਾਨ ਕਦੋਂ ਤੱਕ ਮੰਡੀ 'ਚ ਫਸਲ ਲੈ ਕੇ ਆਏ?
ਦੇਖੋ, 8 ਤੋਂ 10 ਦਿਨ ਲੱਗ ਜਾਣੇ ਆ ਜੀ, ਜੋ ਹਾਲੇ ਦੇ ਹਾਲਾਤ ਨੇ, ਮੌਸਮ ਦੇ ਅਨੁਸਾਰ 8 ਤੋਂ 10 ਦਿਨ ਲੱਗ ਜਾਣੇ ਆ ਜੀ ਕਣਕ ਪੂਰੀ ਪੱਕਣ ਦੇ ਵਿੱਚ।
ਤੇ ਕਿੱਦਾਂ ਦੀ ਝਾੜ ਰਹਿਣ ਦੀ ਉਮੀਦ ਹੈ?
ਝਾੜ ਇਸ ਵਾਰ ਵਧੀਆ ਰਹਿਣ ਦੀ ਉਮੀਦ ਹੈ। ਫਿਲਹਾਲ ਰੱਬ ਨੇ ਵੀ ਬਹੁਤ ਸਾਥ ਦਿੱਤਾ ਹੈ, ਮੌਸਮ ਬਹੁਤ ਵਧੀਆ, ਕਣਕ ਦੀ ਇਹਦੇ ਆਪਣੀ ਬਿਜਾਈ ਹੋਈ ਹੈ ਜਿਹੜੀ ਕਣਕ ਦੀ ਔਰ ਜਿਹੜੀ ਪਕਾਈ ਹੋ ਰਹੀ ਹੈ, ਦੋਨਾਂ ਲਈ ਉਹ ਮੌਸਮ ਬਹੁਤ ਵਧੀਆ ਹੈ।
ਮੋਇਸਚਰ ਦਾ ਕੀ ਹੁੰਦਾ?
ਮੋਇਸਚਰ ਦੇਖੋ ਜੀ, ਮੋਇਸਚਰ ਤਾਂ ਪਹਿਲਾਂ ਤਾਂ ਹੈਗਾ ਮੌਸਮ ਦੇ ਹੱਥ ਦੇ ਵਿੱਚ। ਦੇਖੋ, ਜੇ ਮੌਸਮ ਐਵੇਂ ਹੀ ਰਹਿੰਦਾ ਤਾਂ ਮੋਇਸਚਰ ਦੀ ਕੋਈ ਦਿੱਕਤ ਨਹੀਂ ਆਣੀ ਚਾਹੀਦੀ। ਬਾਕੀ ਕੁਛ ਅਸੀਂ ਜ਼ਿਮੀਂਦਾਰਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਫਸਲ ਤੁਹਾਡੀ ਹੈ, ਤੁਸੀਂ ਪੈਸੇ ਬਣਾਉਣੇ ਹੈ ਤੇ ਇਹਨੂੰ ਵਧੀਆ ਵੱਢੋ। ਜਦ ਤੁਸੀਂ 6 ਮਹੀਨੇ ਖੜਾ ਸਕਦੇ ਹੋ ਤਾਂ 10 ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਕਿਉਂ ਆਪਣਾ ਨੁਕਸਾਨ ਕਰਦੇ ਹੋ? ਕਿਉਂਕਿ ਆਲਮੋਸਟ ਜਦ ਗਿੱਲੀ ਵੱਢੀ ਜਾਂਦੀ ਹੈ ਜੀ, ਕੋਈ ਵੀ ਫਸਲ ਗਿੱਲੀ ਵੱਢੀ ਜਾਂਦੀ ਹੈ ਤਾਂ ਉਹਦਾ ਝਾੜ ਘਟਦਾ।
ਔਰ ਇੱਥੇ ਵੀ ਉਹਦੀ ਖੇਖਵਾਜੀ ਜ਼ਿਆਦਾ ਹੁੰਦੀ ਹੈ, ਅਸੀਂ ਖੋਲ੍ਹਦੇ ਹਾਂ, ਦਾਣੇ ਖਰਾਬ ਹੁੰਦੇ ਨੇ, ਬਹੁਤ ਉਹਨਾਂ ਦਾ ਨੁਕਸਾਨ ਹੁੰਦਾ ਹੈ। ਔਰ ਲੇਬਰ ਚਾਰਜਿਸ ਪੈਂਦੇ ਆ ਸੁਕਾਈ ਦੇ, ਕਿਉਂਕਿ ਲੇਬਰ ਜਿਹੜੀ ਹੈ ਹੁਣ ਮੰਡੀਆਂ ਦੀ, ਉਹ ਮੁਫਤ 'ਚ ਕੰਮ ਨਹੀਂ ਕਰਦੀ। ਉਹ ਕਹਿੰਦੇ ਜੇ ਸੁਕਾਉਂਗੇ ਤਾਂ ਅਸੀਂ ਪੈਸੇ ਲਵਾਂਗੇ, ਔਰ ਉਹ ਵੀ ਬਹੁਤ ਜ਼ਿਆਦਾ ਹੈ।
ਐਮਐਸਪੀ ਕੀ ਹੈ?
ਐਮਐਸਪੀ 2425 ਰੁਪਏ।
ਸਰਕਾਰ ਨੇ ਮੌਕੇ ਤੈਅ ਕੀ ਕੀਤਾ ਹੋਇਆ?
ਇਹਦੇ ਲਈ ਆਲਮੋਸਟ 12% ਹੁੰਦਾ ਜੀ।
ਤੇ ਖੰਨਾ ਮੰਡੀ ਦੇ ਵਿੱਚ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ, ਕਿੱਦਾਂ ਦੇ ਪ੍ਰਬੰਧ ਨੇ?
ਗੱਲ ਇਹ ਹੈ, ਪਹਿਲੀ ਗੱਲ ਤਾਂ ਇਸ ਵਾਰ ਮੌਸਮ ਠੰਡਾ ਕਰਕੇ ਕਣਕ ਦੀ ਅਰਾਈਵਲ ਜਰਾ ਲੇਟ ਹੋ ਰਹੀ ਹੈ, ਨਹੀਂ ਤਾਂ ਲਗਭਗ ਪਿਛਲੇ ਸਾਲਾਂ 'ਚ ਤਾਂ 2-3 ਤਰੀਕ ਨੂੰ ਆ ਹੀ ਜਾਂਦਾ ਮਾਲ। ਮੰਡੀ ਦੇ ਵਿੱਚ ਜਿੱਥੇ ਤੱਕ ਸੁਵਿਧਾਵਾਂ ਦਾ ਸੰਬੰਧ ਹੈ, ਪੂਰੀਆਂ ਨੇ ਜੀ, ਸਫਾਈ ਪੂਰੀ ਹੈ, ਪਾਣੀ ਦਾ ਇੰਤਜ਼ਾਮ ਹੈਗਾ, ਰੋਡ ਸਹੀ ਨੇ।
ਤੇ ਆੜ੍ਹਤੀ ਸਾਹਿਬਾਨ ਵੱਲੋਂ ਕਿਸਾਨਾਂ ਲਈ ਕੀ ਪ੍ਰਬੰਧ ਕੀਤੇ ਜਾਂਦੇ ਨੇ ਜਾਂ ਫਸਲ ਲਈ?
ਤੇ ਪਹਿਲੀ ਗੱਲ ਤਾਂ ਇਹ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਵੱਲੋਂ ਪੂਰੀ ਵੀ ਕਿਸਾਨ ਨੂੰ ਸੇਮ ਡੇ ਵਿਹਲਾ ਕਰ ਦਿੱਤਾ ਜਾਵੇ। ਜੇ ਮਜਬੂਰੀ ਵਸ ਕਿਸੇ ਕਾਰਨ ਵਸ ਉਹਨੂੰ ਰਾਤ ਕੱਟਣੀ ਪੈ ਜਾਵੇ ਤਾਂ ਅਸੀਂ ਉਹਨੂੰ ਪੂਰੀਆਂ ਸਹੂਲਤਾਂ ਦਿੰਦੇ ਹਾਂ ਜੀ। ਖਾਣ ਪੀਣ ਦਾ ਸਾਰਾ ਇੰਤਜ਼ਾਮ ਜੀ, ਰਾਤ ਨੂੰ ਰਹਿਣ ਦਾ ਇੰਤਜ਼ਾਮ ਜੀ ਪੂਰਾ ਦਿੰਦੇ ਹਾਂ ਉਹਨੂੰ। ਕੱਪੜਾ ਵਗੈਰਾ ਰਾਤ ਨੂੰ, ਜੇ ਰਾਤ ਨੂੰ ਰਹਿੰਦਾ, ਸਭ ਕੁਝ ਦਿੰਦੇ ਹਾਂ ਜੀ ਅਸੀਂ ਉਹਨਾਂ ਨੂੰ।
ਤੇ ਇਸ ਵਾਰ ਐਮਐਸਪੀ ਕਿੰਨੀ ਕੁ ਹੈ?
ਐਮਐਸਪੀ ਹੈ ਜੀ 2425 ਰੁਪਏ ਜੀ ਗਵਰਨਮੈਂਟ ਦੀ।
ਤੇ ਕਦੋਂ ਤੱਕ ਫਸਲ ਆਉਣ ਦੀ ਉਮੀਦ ਹੈ ਮੰਡੀ 'ਚ?
ਉਮੀਦ ਰੱਖਦੇ ਜੀ 10-12 ਦਿਨ ਤੱਕ ਆ ਜੂਗੀ ਪਹਿਲੀ ਕ੍ਰੌਪ ਇੱਥੇ।
ਤੇ ਆਮ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਵੀ ਤਾਂ ਕਿ ਉਹਨਾਂ ਨੂੰ ਮੰਡੀ 'ਚ ਬੈਠਣਾ ਨਾ ਪਵੇ?
ਕਿਸਾਨ ਆਪਣੇ ਮਾਲ ਪਕਾ ਕੇ ਵੱਢਣ ਜੀ, ਤਾਂ ਕਿ ਨਾਲ ਦੀ ਨਾਲ ਵਿਹਲੇ ਹੋਣ ਆਉਂਦੇ ਸਾਰ। ਸਭ ਤੋਂ ਵੱਡਾ ਕਾਰਨ ਇਹੀ ਹੈ ਜੀ, ਜੇ ਮਾਲ ਪੱਕਾ ਹੋਊਗਾ ਤਾਂ ਸੇਮ ਡੇ ਵਿਕੂਗਾ ਜੀ।
ਤੇ ਮੋਇਸਚਰ ਕਿੰਨਾ ਨਿਰਧਾਰਿਤ ਕੀਤਾ ਹੈ?
ਮੋਇਸਚਰ 12% ਜੀ ਅਲਾਊਡ ਹੈ ਗਵਰਨਮੈਂਟ ਦਾ ਜੀ।
ਕੱਲ੍ਹ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਸੀ ਤੇ ਮੰਡੀ 'ਚ ਹਜੇ ਫਸਲ ਨਹੀਂ ਆਈ, ਤੇ ਕਿੱਦਾਂ ਦੇ ਪ੍ਰਬੰਧ ਹੈ?
ਜ਼ਿਆਦਾ ਨਮੀ ਹੋਣ ਕਾਰਨ ਕਣਕ ਦੀ ਫਸਲ ਅਜੇ ਪੱਕੀ ਨਹੀਂ। 2-4 ਦਿਨਾਂ ਦੇ ਵਿੱਚ ਵਿੱਚ ਕਣਕ ਦੀ ਆਮਦ ਆਉਣੀ ਸ਼ੁਰੂ ਹੋ ਜਾਵੇਗੀ। ਮਾਰਕੀਟ ਕਮੇਟੀ ਖੰਨਾ ਵੱਲੋਂ ਲੋੜੀਂਦੇ ਪ੍ਰਬੰਧ, ਬਿਜਲੀ, ਪਾਣੀ ਅਤੇ ਸਫਾਈ ਦੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਆੜ੍ਹਤੀਆਂ ਸਾਹਿਬਾਨ ਨੂੰ ਵੀ ਲੋੜੀਂਦੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ ਜੀ। ਸਰਕਾਰ ਵੱਲੋਂ ਇਸ ਵਾਰ ਕਣਕ ਦਾ ਰੇਟ 2425 ਰੁਪਏ ਨਿਰਧਾਰਤ ਕੀਤਾ ਗਿਆ ਹੈ। ਆੜ੍ਹਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਨੂੰ ਮਾਰਕੀਟ ਕਮੇਟੀ ਖੰਨਾ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਜਿਹੜੀ ਸਰਕਾਰੀ ਖਰੀਦ ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ, ਪਰ ਮੰਡੀ ਦੇ ਵਿੱਚ ਹਜੇ ਕਣਕ ਨਹੀਂ ਆਈ, ਕਾਰਨ ਕੀ?
ਐ ਵੀ ਸਰਕਾਰ ਵੱਲੋਂ ਜਿਹੜਾ ਸਰਕਾਰੀ ਖਰੀਦ ਹੈ ਉਹ 1 ਤਰੀਕ ਸ਼ੁਰੂ ਹੈ ਅਤੇ ਅੱਜ ਮੰਡੀ ਦੇ ਵਿੱਚ ਮੈਂ ਇਸੇ ਕਰਕੇ ਪਹਿਲਾਂ ਆ ਗਿਆ ਸੀ ਵੀ ਜੇ ਮੰਡੀ ਦੇ ਕੋਈ ਢੇਰੀ ਆਈ ਤਾਂ ਉਹਦੀ ਉਹ ਜ਼ਿਮੀਂਦਾਰ ਦਾ ਫਿਰ ਬਾਹਰ ਵੇਚਣ ਵਾਸਤੇ ਸਰਕਾਰ ਨੂੰ ਕਿਹਾ ਜਾਊ। ਪਰ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪੂਰੇ ਪ੍ਰਬੰਧ ਨੇ, ਚਾਹੇ ਉਹ ਪਾਣੀ ਦਾ ਹੋਵੇ, ਚਾਹੇ ਉਹ ਬਿਜਲੀ ਦਾ ਹੋਵੇ, ਚਾਹੇ ਸਫਾਈ ਦਾ ਹੋਵੇ, ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊ। ਜਿਸ ਤਰ੍ਹਾਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਛੇ ਫਸਲਾਂ ਬਹੁਤ ਵਧੀਆ ਤਰੀਕੇ ਚੱਕੀਆਂ ਗਈਆਂ ਨੇ ਤੇ ਆਹ ਸੱਤਵੀਂ ਫਸਲ ਜਿਹੜਾ ਸ਼ੁਰੂ ਹੋਈ ਅੱਜ, ਇਹ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਇਹ ਸੱਤਵੀਂ ਫਸਲ, ਇਹ ਵੀ ਫਸਲ ਹੈ, ਇਹ ਜਿਹੜੀ ਇਹ ਵੀ ਦਾਣਾ ਦਾਣਾ ਕਿਸਾਨ ਦਾ ਬੋਰੀਆਂ 'ਚ ਪੈ ਕੇ ਗੋਦਾਮਾਂ 'ਚ ਚਲੇ ਜਾਊਗਾ। ਅਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਕਿਸਾਨ ਨੂੰ ਪੈਸਾ ਦੇਣਾ ਹੈ, ਉਹਦਾ 28,000 ਕਰੋੜ ਰੁਪਈਆ CCL ਜਿਹੜੀ ਹੈਗੀ, ਉਹ ਪੰਜਾਬ ਸਰਕਾਰ ਕੋਲ ਆ ਚੁੱਕੀ ਹੈ। ਫਸਲ ਵੇਚਣ ਤੋਂ ਬਾਅਦ 24 ਘੰਟਿਆਂ ਦੇ ਅੰਦਰ ਜਿਹੜੀ ਫਸਲ ਉਹਦੇ ਪੈਸੇ ਨੇ ਕਣਕ ਦੇ, ਉਹ ਕਿਸਾਨ ਦੇ ਖਾਤੇ ਵਿੱਚ ਪੈ ਜਾਣਗੇ।
ਤੇ ਖੰਨਾ ਮੰਡੀ ਦੇ ਕਿੰਨੇ ਖਰੀਦ ਕੇਂਦਰ ਨੇ, ਕਿੱਥੇ ਕਿੱਥੇ ਇੱਥੇ ਖਰੀਦ ਹੁੰਦੀ ਹੈ ਜੀ?
ਇੱਥੇ ਖੰਨਾ ਮੰਡੀ ਮੇਨ ਮੰਡੀ ਖੰਨਾ ਹੈ ਤੇ ਇਹਦੇ ਬ੍ਰਾਂਚਾਂ ਨੇ ਜਿਵੇਂ ਈਸੜੂ, ਰੌਣੀ, ਆਪਣਾ ਰਾਏਪੁਰ ਅਤੇ ਦਹਿੜੂ, ਚਾਰ ਬ੍ਰਾਂਚਾਂ ਨੇ। ਤੇ ਹਰ ਤਰ੍ਹਾਂ ਦਾ ਚਾਹੇ ਮਾਰਕੀਟ ਕਮੇਟੀ ਵੱਲੋਂ ਵੀ ਪੂਰਾ ਇੰਤਜ਼ਾਮ ਹੈ, ਆੜ੍ਹਤੀਏ ਵੱਲੋਂ ਵੀ ਪੂਰੀ ਤਿਆਰੀ ਹੈ, ਚਾਹੇ ਲੇਬਰ ਹੋਵੇ, ਚਾਹੇ ਉਹ ਤਰਪਾਲਾਂ ਦਾ ਇੰਤਜ਼ਾਮ ਹੋਵੇ, ਚਾਹੇ ਉਹ ਪੱਖਿਆਂ ਦਾ ਹੋਵੇ, ਸਫਾਈ ਦਾ ਪੂਰਾ ਇੰਤਜ਼ਾਮ ਹੈ।
ਤੇ ਫਸਲ ਕਦ ਤੱਕ ਆਉਣ ਦੀ ਉਮੀਦ ਹੈ?
ਫਸਲ 7 ਤਰੀਕ ਤੱਕ ਮੈਨੂੰ ਉਮੀਦ ਹੈ ਕਿ ਮੰਡੀ ਦੇ ਵਿੱਚ ਆਪਣਾ ਫਸਲ ਆਵੇ। ਇੱਕ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਹਰ ਵਾਰ ਆਪਣਾ ਮੁੱਖ ਮੰਤਰੀ ਸਾਹਿਬ ਆ ਕੇ ਉਦਘਾਟਨ ਕਰਦੇ ਨੇ, ਇਸ ਵਾਰ ਵੀ ਉਹ ਸਾਡੇ ਇੱਥੇ ਆਉਣਗੇ, ਸਾਡੇ ਆੜ੍ਹਤੀਆਂ ਦੀਆਂ, ਕਿਸਾਨਾਂ ਦੀਆਂ ਤੇ ਮਜ਼ਦੂਰਾਂ ਦੀਆਂ ਮੁਸ਼ਕਲਾਂ ਸੁਣਨਗੇ।
ਜਿਸ ਤਰ੍ਹਾਂ ਮਾਰਚ ਦੇ ਵਿੱਚ ਕਈ ਦਿਨ ਗਰਮੀ ਪਈ ਸੀ, ਲੱਗਦਾ ਸੀ ਕਿ ਜਲਦੀ ਫਸਲ ਆਊ, ਤੇ ਕੀ ਕਾਰਨ ਕੀ ਰਿਹਾ?
ਇਹ ਪਹਿਲਾਂ ਪਹਿਲਾਂ ਸਾਨੂੰ ਇਹ ਹੋ ਗਿਆ ਸੀ, ਫਰਵਰੀ ਦੇ ਵਿੱਚ ਗਰਮੀ ਪਈ ਥੋੜ੍ਹੀ ਜਿਹੀ, ਉਹਦੇ ਵਿੱਚ ਸਾਨੂੰ ਆਏ ਸੀ ਵੀ ਲਓ ਜੀ, ਇਸ ਵਾਰ ਤਾਂ ਗਰਮੀ ਛੇਤੀ ਪੈ ਗਈ, ਇਹ ਝਾੜ ਘਟੂਗਾ। ਪਰ ਬੜੀ ਖੁਸ਼ੀ ਦੀ ਗੱਲ ਹੈ ਵੀ ਮੈਂ ਆਪ ਖੁਦ ਖੇਤਾਂ ਦੇ ਵਿੱਚ ਜਾ ਕੇ ਦੇਖ ਕੇ ਆਇਆ, ਉੱਥੇ ਜਿਹੜੀ ਬੱਲੀ ਬੱਲੀ ਬਹੁਤ ਲੰਬੀ ਹੈ ਅਤੇ ਕਣਕ ਗੋਲਡਨ ਹੈ ਤੇ ਮੈਨੂੰ ਇਹ ਲੱਗਦਾ ਹੈ ਵੀ ਇਸ ਵਾਰ ਜਿਹੜਾ ਝਾੜ ਹੈ ਉਹ 24-25 ਕੁਇੰਟਲ ਦਾ ਨਿਕਲੂਗਾ।
ਮੇਰਾ ਨਾਮ ਹਰਦੀਪ ਸਿੰਘ।
ਕਿਹੜੇ ਪਿੰਡ ਤੋਂ?
ਮੈਂ ਕੋਟ ਸੇਖੋਂ ਤੋਂ।
ਤੇ ਖੰਨਾ ਮੰਡੀ ਚ ਆਏ ਹੋ, ਅੱਜ ਖਰੀਦ ਜਿਹੜੀ ਸ਼ੁਰੂ ਕੀਤੀ ਜਾਣੀ ਹੈ, ਤੇ ਤੁਹਾਨੂੰ ਕੀ ਲੱਗਦਾ ਕੀ ਕੀ ਪ੍ਰਬੰਧ ਹੁੰਦੇ ਆ ਖੰਨਾ?
ਪ੍ਰਬੰਧ ਇੱਥੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਏਸ਼ੀਆ ਦਾ ਲਾਰਜੈਸਟ ਗ੍ਰੇਨ ਮਾਰਕੀਟ ਕਰਕੇ ਇੱਥੇ ਪ੍ਰਬੰਧ ਦੂਜੀਆਂ ਮੰਡੀਆਂ ਨਾਲੋਂ ਵਧੀਆ ਹੀ ਰਹਿੰਦੇ ਨੇ।
ਤੇ ਕੀ ਕੀ ਪ੍ਰਬੰਧ ਚਾਹੀਦੇ ਹੁੰਦੇ ਇੱਕ ਫਾਰਮਰ ਨੂੰ?
ਪ੍ਰਬੰਧ ਤਾਂ ਇਹੀ ਹੈ ਜੀ ਵੀ ਫਸਲ ਆ ਕੇ ਫਸਲ ਰੁਲੇ ਨਾ, ਪ੍ਰੋਪਰ ਆਉਂਦੀ ਉਹ ਸਾਂਭੀ ਜਾਵੇ, ਵਿਕ ਜਾਵੇ ਟਾਈਮ ਤੇ।
ਤੇ ਕਾਰਨ ਕੀ ਹੈ ਜਿਹੜੀ ਫਸਲ ਹਜੇ ਤੱਕ ਆਈ ਨਹੀਂ ਹੈ ਮੰਡੀ 'ਚ?
ਐਤਕੀ ਮੌਸਮ ਕਰਕੇ, ਮੌਸਮ ਹੁਣ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਠੰਡਾ ਤੇ ਸ਼ਾਮ ਸਵੇਰੇ ਦੀ ਠੰਡ ਆ, ਤੇ ਉਹਦੇ ਕਰਕੇ ਵੀ ਕਣਕ ਤਕਰੀਬਨ ਤਕਰੀਬਨ 15 ਦਿਨ ਤੋਂ 20 ਦਿਨ ਲੇਟ ਵੱਢ ਹੋਣੀ ਹੈ।
ਤੇ ਇਸ ਵਾਰ ਫਸਲ ਹੈ ਕਿੱਦਾਂ ਦੀ, ਕੁਆਲਿਟੀ ਕਿੱਦਾਂ ਦੀ?
ਕੁਆਲਿਟੀ ਇੱਕ ਨੰਬਰ ਹੈ ਜੀ, ਐਤਕੀ ਝਾੜ ਅੱਗੇ ਨਾਲੋਂ ਵੱਧ ਰਹੂ।
ਤੇ ਕਿੰਨਾ ਕੁ ਝਾੜ ਨਿਕਲਣ ਦੀ ਉਮੀਦ ਹੈ ਜੀ?
ਝਾੜ ਤਕਰੀਬਨ ਜਿੱਦਾਂ ਕਣਕ ਦਾ ਮੰਨ ਕੇ ਚੱਲੋ ਜੀ 20 ਤੋਂ 25 ਕੁਆਂਟਲ ਦਾ ਕਿੱਲੇ ਦਾ ਹੁੰਦਾ ਪ੍ਰੋਪਰ ਝਾੜ। ਗਰਮੀ ਜ਼ਿਆਦਾ ਹੋਣ ਕਰਕੇ ਘਟ ਜਾਂਦਾ, 15-15 ਕੁਆਂਟਲ ਤੇ ਆ ਜਾਂਦਾ, ਪਰ ਐਤਕੀ ਪ੍ਰੋਪਰ ਝਾੜ ਨਿਕਲਣ ਦੀ ਉਮੀਦ ਹੈ ਜੀ, 20 ਪਲੱਸ ਜਾਣ ਦੀ ਉਮੀਦ।
ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਦਿੱਕਤ ਕੀ ਆਉਂਦੀ ਹੈ?
ਦਿੱਕਤ ਤਾਂ ਇਹੀ ਹੁੰਦੀ ਹੈ ਜੀ ਵੀ ਫਸਲ ਦੀ ਆਹ ਜਿੱਦਾਂ ਲਿਫਟਿੰਗ ਨਹੀਂ ਹੁੰਦੀ, ਸਪੇਸ ਨਹੀਂ ਹੁੰਦੀ ਹੈਗੀ, ਫਿਰ ਇੱਥੇ ਫਸਲ ਜੁਕਦੀ ਨਹੀਂ, ਹਨੇਰਾ ਸਨੇਰਾ ਹੁੰਦਾ। ਉਹੀ ਆ ਵੀ ਲਿਫਟਿੰਗ ਵਗੈਰਾ ਪ੍ਰੋਪਰ ਹੋਈ ਜਾਵੇ, ਫਸਲ ਨਾਲ ਦੀ ਨਾਲ ਵਿਕੀ ਜਾਵੇ, ਹੋਰ ਤਾਂ ਕੋਈ ਚੱਕਰ ਨਹੀਂ।
ਪਿੰਦਰ ਸਿੰਘ।
ਕਿਹੜੇ ਪਿੰਡ ਤੋਂ ਆਏ?
ਪਿੰਡ ਭਗਵਾਨਪੁਰਾ।
ਤੇ ਅੱਜ 1 ਅਪ੍ਰੈਲ ਤੋਂ ਸਰਕਾਰੀ ਖਰੀਦ ਕਣਕ ਦੀ ਸ਼ੁਰੂ ਕੀਤੀ ਜਾਣੀ ਸੀ, ਮੰਡੀ 'ਚ ਅਜੇ ਤੱਕ ਕਣਕ ਨਹੀਂ ਆਈ, ਕੀ ਕਾਰਨ?
ਹਜੇ ਤਾਂ ਕਣਕ ਵਿਸਾਖੀ ਨੂੰ ਆਊਗੀ, ਹਲੇ ਨਹੀਂ ਆ ਸਕਦੀ। ਅਪ੍ਰੈਲ 13 ਤਰੀਕ ਤੋਂ ਪਹਿਲਾਂ ਨਹੀਂ ਆ ਸਕਦੀ, ਹਲੇ ਕੱਚੀ ਨਰਮ ਆ।
ਕਾਰਨ?
ਹਾਂਜੀ।
ਕਾਰਨ ਜੀ ਕੀ ਹੈ ਇੰਨਾ ਵੀ?
ਕਾਰਨ ਮੌਸਮ ਦਾ ਫਰਕ ਪੈ ਗਿਆ ਜੀ, ਮੌਸਮ ਨਮੀ ਆ ਗਈ ਮੌਸਮ 'ਚ।
ਝਾੜ ਤੇ ਕੀ ਅਸਰ ਹੋਊਗਾ?
ਝਾੜ ਤਾਂ ਬਹੁਤ ਵਧੀਆ ਰਹੂਗਾ ਸਾਡੇ ਖਿਆਲ ਨਾਲ, ਬਾਕੀ ਗੁਰੂ ਜਾਣੇ।
ਤੇ ਤੁਸੀਂ ਮੰਡੀ ਦੇ ਵਿੱਚ ਆਏ ਹੋ, ਕੀ ਲੈ ਕੇ ਆਏ ਹੋ?
ਅਸੀਂ ਸਰੋਂ ਲੈ ਕੇ ਆਏ ਜੀ, ਸਰੋਂ ਬੀਜੀ ਸੀ ਅਸੀਂ। ਹਾਂਜੀ।
ਤੇ ਸਰੋਂ ਕਿੱਦਾਂ ਦੀ ਇਸ ਵਾਰ?
ਬਹੁਤ ਵਧੀਆ ਸਰੋਂ, ਝਾੜ ਠੀਕ ਹੈ, ਬਹੁਤ ਵਧੀਆ ਜੀ।
ਜਿਵੇਂ ਹੁਣ ਕਿਸਾਨਾਂ ਲਈ ਕਿਹਾ ਜਾਂਦਾ ਮੰਡੀ 'ਚ ਪ੍ਰਬੰਧ ਮੁਕੰਮਲ ਨੇ, ਕਿੱਦਾਂ ਦੇ ਪ੍ਰਬੰਧ ਹੁੰਦੇ ਨੇ ਮੰਡੀ ਦੇ ਵਿੱਚ ਕਿਸਾਨਾਂ
ਨਹੀਂ, ਪ੍ਰਬੰਧ ਤਾਂ ਹੁਣ ਕਰੂਗੀ ਗੌਰਮੈਂਟ। ਹਾਂਜੀ।
ਤੇ ਕਿਸਾਨ ਜਿਵੇਂ ਮੰਡੀ ਦੇ ਵਿੱਚ ਉਹਨਾਂ ਨੂੰ ਆ ਕੇ ਬੈਠਣਾ ਪੈਂਦਾ ਜਾਂ ਰੋਣਾ ਪੈਂਦਾ, ਉਹ ਕੀ ਕਾਰਨ ਹੁੰਦੇ?
ਉਹ ਥੋੜਾ ਜਿਹਾ ਨਰਮੀ ਵੱਢੀ ਜਾਂਦੀ ਆ ਫਸਲ, ਬਾਕੀ ਥੋੜੀ ਪੱਕੀ ਫਸਲ ਹੋਵੇ ਤਾਂ ਕੋਈ ਦਿੱਕਤ ਨਹੀਂ ਆਉਂਦੀ।
ਕੀ ਤੁਸੀਂ ਅਪੀਲ ਕਰਨਾ ਚਾਹੋਗੇ ਕਿਸਾਨ ਭਰਾਵਾਂ ਨੂੰ?
ਅਸੀਂ ਤਾਂ ਇਹ ਕਹਿੰਦੇ ਆ ਵੀ ਵਧੀਆ ਵੈਰਾਈਟੀ ਲੈ ਕੇ ਆਓ, ਵਧੀਆ ਸੁੱਕਾ ਮਾਲ ਹੋਵੇ, ਵਧੀਆ ਵਿਕਦਾ ਵਿਕੇ।
ਮੇਰਾ ਨਾਮ ਹਰਕਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਕੋਟ ਸੇਖੋਂ।
ਜਿਵੇਂ ਅੱਜ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਹੈ ਖੰਨਾ ਮੰਡੀ ਦੇ ਵਿੱਚ, ਕਣਕ ਪਰ ਅਜੇ ਆਈ ਨਹੀਂ, ਕੀ ਕਹਿਣਾ ਚਾਹੁੰਦੇ, ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਜਿਵੇਂ ਪਿਛਲੇ ਕੁਝ ਦਿਨਾਂ ਤੋਂ ਮੌਸਮ ਠੰਡਾ ਹੋ ਗਿਆ। ਪਹਿਲਾਂ ਫਰਵਰੀ ਦੇ ਵਿੱਚ ਇਹ ਗਰਮੀ ਪੈਣ ਲੱਗੀ ਸੀ, ਲੱਗਦਾ ਸੀ ਮਾਰਚ ਦੇ ਲਾਸਟ ਤੱਕ ਕਣਕ ਵੱਢੀ ਜਾਊ। ਮੌਸਮ ਠੰਡਾ ਹੋਣ ਕਰਕੇ ਕਣਕ ਦਾ ਸਮਾਂ ਹੋਰ ਲੰਬਾ ਲੈ ਗਈ। ਇਹਦੇ ਵਿੱਚ ਕਿਸਾਨਾਂ ਨੂੰ ਇਹੀ ਫਾਇਦਾ ਹੋਊਗਾ ਵੀ ਝਾੜ ਵਧੀਆ ਰਹੂਗਾ। ਜਿੰਨੀ ਠੰਡ 'ਚ ਫਸਲ ਪੱਕਦੀ ਹੈ, ਉਹਦਾ ਝਾੜ ਤਕਰੀਬਨ ਵਧੀਆ ਹੀ ਰਹਿੰਦਾ।
ਲੇਟ ਹੋਣ ਦਾ ਕਾਰਨ ਇਹੀ ਹੈ।
ਜਿਵੇਂ ਹੁਣ ਸਰਕਾਰ ਕਹਿੰਦੀ ਹੈ ਵੀ ਮੰਡੀ ਦੇ ਵਿੱਚ ਪ੍ਰਬੰਧ ਮੁਕੰਮਲ ਕੀਤੇ ਗਏ ਨੇ, ਕਿਸਾਨਾਂ ਨੂੰ ਕਿਹੋ ਜਿਹੇ ਪ੍ਰਬੰਧ ਚਾਹੀਦੇ ਹੁੰਦੇ ਮੰਡੀ 'ਚ?
ਮੰਡੀ ਦੇ ਵਿੱਚ ਇਹੀ ਹੁੰਦਾ ਜੀ, ਕਿਸਾਨਾਂ ਨੂੰ ਫਸਲ ਰੁਲੇ ਨਾ, ਫੋਲ ਫਲੀਆ ਨਾ ਬਾਹਲਾ ਹੋਵੇ, ਆਉਂਦੀ ਉਹ ਫਸਲ ਸਾਫ਼ ਸੁਥਰੀ ਹੋ ਕੇ ਭਰ ਜਾਵੇ, ਟਾਈਮ ਨਾ ਲੱਗੇ, ਜ਼ਿਮੀਂਦਾਰ ਨੂੰ ਰਾਤ ਨਾ ਕੱਟਣੀ ਪਵੇ, ਪਾਣੀ ਧਾਣੀ ਦਾ ਪ੍ਰਬੰਧ ਹੋਵੇ, ਸੱਜੇ ਖੱਬੇ ਨਾ ਭੱਜਣਾ ਪਵੇ ਆਪਣੀ ਢੇਰੀ ਛੱਡ ਕੇ। ਇਹੀ ਹੁੰਦਾ ਜੀ, ਹੋਰ ਤਾਂ ਠੀਕ ਹੈ ਸਾਰਾ ਕੁਛ।
ਤੇ ਤੁਸੀਂ ਕਿਹੜੀ ਫਸਲ ਲੈ ਕੇ ਆਏ?
ਮੈਂ ਜੀ ਸਰੋਂ ਲੈ ਕੇ ਆਇਆ।
ਕਿੱਦਾਂ ਹੁਣ ਕਣਕ ਝੋਨਾ ਜਿਵੇਂ ਬੀਜਦੇ ਨੇ ਕਿਸਾਨ, ਉਸ ਤੋਂ ਇਲਾਵਾ ਤੁਸੀਂ ਕੀ ਕਰਦੇ ਹੋ ਕਣਕ ਜਿਵੇਂ ਤੁਸੀਂ?
ਮੈਂ ਜੀ ਹਮੇਸ਼ਾ ਹੀ ਜਿਵੇਂ ਆਲੂ ਲਾ ਲਿਆ, ਆਲੂ ਦੀ ਮੱਕੀ ਲਾ ਲਈ, ਕਣਕ ਘਟ ਗਈ ਉਹਦੇ ਵਿੱਚ। ਜਿਵੇਂ ਐਤਕੀ ਜਮੀ ਬੀਜ ਲਈ, ਕੱਚੀ ਜਮੀ ਵੇਚ ਕੇ ਮੱਕੀ ਲਾ ਲਈ। ਇੱਕ ਤਾਂ ਫਸਲਾਂ ਤਿੰਨ ਹੋ ਜਾਂਦੀਆਂ ਨੇ। ਵਿੱਚ ਜ਼ਿਮੀਂਦਾਰ ਨੂੰ ਜਿਹੜਾ ਵਿਚਾਲੇ ਪੈਸੇ ਦੀ ਲੋੜ ਪੈਂਦੀ ਆ, ਉਹਦਾ ਆਪਦਾ ਖਰਚਾ ਚਲੇ ਜਾਂਦਾ।
ਵੀ ਜਿਹੜੇ ਕਿਸਾਨ ਕਣਕ ਲੈ ਕੇ ਆਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਉਹਨਾਂ ਨੂੰ ਤਾਂ ਇਹ ਕਹਿ ਕੇ ਆਵਾਂਗੇ ਵੀ ਨਰਮ ਵਢਾਉਣ ਦੀ ਉਹ ਨਾ ਕਰਨ, ਨਰਮ ਵੱਢੀ ਨੂੰ ਫਿਰ ਇੱਥੇ ਫੋਲ ਫਲੀਆ ਹੁੰਦਾ। ਹੁਣ ਤਾਂ ਕਣਕ ਪਹਿਲਾਂ ਜੀਰੀ ਨੂੰ ਇਹ ਹੁੰਦਾ ਤੇ ਹੁਣ ਕਣਕ ਨੂੰ ਵੀ ਹੁੰਦਾ। ਤਾਂ ਐਨ ਆਪਣੀ ਖੜਾ ਕੇ ਵੱਢ ਕੇ ਲਿਆਉਣ ਤਾਂ ਕਿ ਆਉਂਦੀ ਉਹ ਭਰ ਜਾਵੇ।
ਉਹਦੇ ਨਾਲ ਖਰਚਾ ਵੀ ਵੱਧ ਪੈਂਦਾ।
ਫਲਾਈ ਦਾ ਤਾਂ ਪੈਣੀ ਹੈ ਜੀ, ਜਿਵੇਂ ਫਲਾਈ ਹੋ ਗਈ, ਉਹ ਫਲਾਈ ਪੈ ਜਾਣੀ ਹੈ, ਖਰਚਾ ਵੱਧ ਪੈਂਦਾ। ਜੇ ਹੁਣ ਵਧੀਆ ਫਸਲ ਤੁਸੀਂ ਪੱਕੀ ਵਢਾ ਕੇ ਲਿਆਉਂਦੇ ਹੋ, ਉਹਦੇ ਵਿੱਚ ਤਾਂ ਇੱਕ ਤਾਂ ਫੂਸ ਪਰਾਲ ਨਹੀਂ ਆਉਂਦਾ, ਮੱਖੀ ਨਹੀਂ ਆਉਂਦੀ, ਕਣਕ ਦੀ ਨਰਮ ਦੀ ਮੱਖੀ ਰਹਿ ਜਾਂਦੀ ਹੈ, ਸਫਾਈ ਦਾ ਬਹੁਤ ਫਰਕ ਪੈਂਦਾ। ਫਿਰ ਇੱਥੋਂ ਸਾਣ ਚੱਕਦੇ ਫਿਰੀ ਜਾਂਦੇ ਨੇ, ਕਦੇ ਵੇਚਦੇ ਨੇ, ਕੁਛ ਕਰਦੇ ਨੇ। ਤੇ ਪਕਾ ਕੇ ਲਿਆਉਣਗੇ, ਉਹ ਵਧੀਆ ਗੱਲ।
ਸਾਹੀ।
ਤੇ 1 ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ, ਕਿਹੋ ਜਿਹੇ ਪ੍ਰਬੰਧ ਨੇ?
ਮੰਡੀ ਦੇ ਵਿੱਚ ਆਲਮੋਸਟ ਸਾਰੇ ਪ੍ਰਬੰਧ ਮੁਕੰਮਲ ਨੇ ਜੀ, ਤੇ ਮਾਰਕੀਟ ਕਮੇਟੀ ਨੇ ਲਾਈਟਿੰਗ ਦਾ, ਪਾਣੀ ਦਾ ਔਰ ਸਫਾਈ ਦਾ ਇੰਤਜ਼ਾਮ ਕੀਤਾ।
ਤੇ ਆੜ੍ਹਤੀ ਸਾਹਿਬਾਨ ਨੂੰ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ, ਕਿਹੜੇ ਕਿਹੜੇ ਪ੍ਰਬੰਧ ਮੁਕੰਮਲ ਕਰਨੇ ਗਏ?
ਦੇਖੋ, ਆੜ੍ਹਤੀਆਂ ਨੂੰ ਜਿਹੜਾ ਹੁੰਦਾ ਜੀ, ਇੱਕ ਤਾਂ ਤਰਪਾਲਾਂ ਹੁੰਦੀਆਂ ਨੇ, ਪਾਵਰ ਕਲੀਨਰ ਹੁੰਦੇ ਨੇ ਤੇ ਡਸਟਬਿਨ ਵਗੈਰਾ ਹੁੰਦੇ ਨੇ, ਉਹ ਆਲਮੋਸਟ ਆੜ੍ਹਤੀਆਂ ਕੋਲ ਹੁੰਦੇ ਨੇ, ਕਿਉਂਕਿ ਅਸੀਂ ਤਾਂ ਹਰ ਸਾਲ ਸੀਜ਼ਨ ਲਾਣਾ, ਹਰ ਸਾਲ ਇਹੀ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ। ਜਿਹੜੇ ਸਾਡੇ ਵੱਲੋਂ ਪ੍ਰਬੰਧ ਜਿਹੜੇ ਹੁੰਦੇ ਨੇ, ਉਹ ਅਸੀਂ ਪਹਿਲਾਂ ਹੀ ਮੁਕੰਮਲ ਕਰਕੇ ਰੱਖਦੇ ਹਾਂ।
ਕਿਸਾਨ ਕਦੋਂ ਤੱਕ ਮੰਡੀ 'ਚ ਫਸਲ ਲੈ ਕੇ ਆਏ?
ਦੇਖੋ, 8 ਤੋਂ 10 ਦਿਨ ਲੱਗ ਜਾਣੇ ਆ ਜੀ, ਜੋ ਹਾਲੇ ਦੇ ਹਾਲਾਤ ਨੇ ਮੌਸਮ ਦੇ ਅਨੁਸਾਰ 8 ਤੋਂ 10 ਦਿਨ ਲੱਗ ਜਾਣੇ ਆ ਜੀ ਕਣਕ ਪੂਰੀ ਪੱਕਣ ਦੇ ਵਿੱਚ।
ਤੇ ਕਿੱਦਾਂ ਦੀ ਝਾੜ ਰਹਿਣ ਦੀ ਉਮੀਦ ਹੈ?
ਝਾੜ ਇਸ ਵਾਰ ਵਧੀਆ ਰਹਿਣ ਦੀ ਉਮੀਦ ਹੈ। ਫਿਲਹਾਲ ਰੱਬ ਨੇ ਵੀ ਬਹੁਤ ਸਾਥ ਦਿੱਤਾ ਹੈ, ਮੌਸਮ ਬਹੁਤ ਵਧੀਆ, ਕਣਕ ਦੀ ਇਹਦੇ ਆਪਣੀ ਬਿਜਾਈ ਹੋਈ ਹੈ ਜਿਹੜੀ ਕਣਕ ਦੀ ਔਰ ਜਿਹੜੀ ਪਕਾਈ ਹੋ ਰਹੀ ਹੈ, ਦੋਨਾਂ ਲਈ ਉਹ ਮੌਸਮ ਬਹੁਤ ਵਧੀਆ ਹੈ।
ਮੋਇਸਚਰ ਦਾ ਕੀ ਹੁੰਦਾ?
ਮੋਇਸਚਰ ਦੇਖੋ ਜੀ, ਮੋਇਸਚਰ ਤਾਂ ਪਹਿਲਾਂ ਤਾਂ ਹੈਗਾ ਮੌਸਮ ਦੇ ਹੱਥ ਦੇ ਵਿੱਚ। ਦੇਖੋ, ਜੇ ਮੌਸਮ ਐਵੇਂ ਹੀ ਰਹਿੰਦਾ ਤਾਂ ਮੋਇਸਚਰ ਦੀ ਕੋਈ ਦਿੱਕਤ ਨਹੀਂ ਆਣੀ ਚਾਹੀਦੀ। ਬਾਕੀ ਕੁਛ ਅਸੀਂ ਜ਼ਿਮੀਂਦਾਰਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਫਸਲ ਤੁਹਾਡੀ ਹੈ, ਤੁਸੀਂ ਪੈਸੇ ਬਣਾਉਣੇ ਹੈ ਤੇ ਇਹਨੂੰ ਵਧੀਆ ਵੱਢੋ। ਜਦ ਤੁਸੀਂ 6 ਮਹੀਨੇ ਖੜਾ ਸਕਦੇ ਹੋ ਤਾਂ 10 ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਕਿਉਂ ਆਪਣਾ ਨੁਕਸਾਨ ਕਰਦੇ ਹੋ? ਕਿਉਂਕਿ ਆਲਮੋਸਟ ਜਦ ਗਿੱਲੀ ਵੱਢੀ ਜਾਂਦੀ ਹੈ ਜੀ, ਕੋਈ ਵੀ ਫਸਲ ਗਿੱਲੀ ਵੱਢੀ ਜਾਂਦੀ ਹੈ ਤਾਂ ਉਹਦਾ ਝਾੜ ਘਟਦਾ।
ਔਰ ਇੱਥੇ ਵੀ ਉਹਦੀ ਖੇਖਵਾਜੀ ਜ਼ਿਆਦਾ ਹੁੰਦੀ ਹੈ, ਅਸੀਂ ਖੋਲ੍ਹਦੇ ਹਾਂ, ਦਾਣੇ ਖਰਾਬ ਹੁੰਦੇ ਨੇ, ਬਹੁਤ ਉਹਨਾਂ ਦਾ ਨੁਕਸਾਨ ਹੁੰਦਾ ਹੈ। ਔਰ ਲੇਬਰ ਚਾਰਜਿਸ ਪੈਂਦੇ ਆ ਸੁਕਾਈ ਦੇ, ਕਿਉਂਕਿ ਲੇਬਰ ਜਿਹੜੀ ਹੈ ਹੁਣ ਮੰਡੀਆਂ ਦੀ, ਉਹ ਮੁਫਤ 'ਚ ਕੰਮ ਨਹੀਂ ਕਰਦੀ। ਉਹ ਕਹਿੰਦੇ ਜੇ ਸੁਕਾਉਂਗੇ ਤਾਂ ਅਸੀਂ ਪੈਸੇ ਲਵਾਂਗੇ, ਔਰ ਉਹ ਵੀ ਬਹੁਤ ਜ਼ਿਆਦਾ ਹੈ।
ਐਮਐਸਪੀ ਕੀ ਹੈ?
ਐਮਐਸਪੀ 2425 ਰੁਪਏ।
ਸਰਕਾਰ ਨੇ ਮੌਕੇ ਤੈਅ ਕੀ ਕੀਤਾ ਹੈ?
ਇਹਦੇ ਲਈ ਆਲਮੋਸਟ 12% ਹੁੰਦਾ ਜੀ।
ਤੇ ਖੰਨਾ ਮੰਡੀ ਦੇ ਵਿੱਚ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ, ਕਿੱਦਾਂ ਦੇ ਪ੍ਰਬੰਧ ਨੇ?
ਗੱਲ ਇਹ ਹੈ, ਪਹਿਲੀ ਗੱਲ ਤਾਂ ਇਸ ਵਾਰ ਮੌਸਮ ਠੰਡਾ ਕਰਕੇ ਕਣਕ ਦੀ ਅਰਾਈਵਲ ਜਰਾ ਲੇਟ ਹੋ ਰਹੀ ਹੈ, ਨਹੀਂ ਤਾਂ ਲਗਭਗ ਪਿਛਲੇ ਸਾਲਾਂ 'ਚ ਤਾਂ 2-3 ਤਰੀਕ ਨੂੰ ਆ ਹੀ ਜਾਂਦਾ ਮਾਲ। ਮੰਡੀ ਦੇ ਵਿੱਚ ਜਿੱਥੇ ਤੱਕ ਸੁਵਿਧਾਵਾਂ ਦਾ ਸੰਬੰਧ ਹੈ, ਪੂਰੀਆਂ ਨੇ ਜੀ, ਸਫਾਈ ਪੂਰੀ ਹੈ, ਪਾਣੀ ਦਾ ਇੰਤਜ਼ਾਮ ਹੈਗਾ, ਰੋਡ ਸਹੀ ਨੇ।
ਤੇ ਆੜ੍ਹਤੀ ਸਾਹਿਬਾਨ ਵੱਲੋਂ ਕਿਸਾਨਾਂ ਲਈ ਕੀ ਪ੍ਰਬੰਧ ਕੀਤੇ ਜਾਂਦੇ ਨੇ ਜਾਂ ਫਸਲ ਲਈ?
ਤੇ ਪਹਿਲੀ ਗੱਲ ਤਾਂ ਇਹ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਵੱਲੋਂ ਪੂਰੀ ਵੀ ਕਿਸਾਨ ਨੂੰ ਸੇਮ ਡੇ ਵਿਹਲਾ ਕਰ ਦਿੱਤਾ ਜਾਵੇ। ਜੇ ਮਜਬੂਰੀ ਬਸ ਕਿਸੇ ਕਾਰਨ ਬਸ ਉਹਨੂੰ ਰਾਤ ਕੱਟਣੀ ਪੈ ਜਾਵੇ ਤਾਂ ਅਸੀਂ ਉਹਨੂੰ ਪੂਰੀਆਂ ਸਹੂਲਤਾਂ ਦਿੰਦੇ ਹਾਂ ਜੀ। ਖਾਣ ਪੀਣ ਦਾ ਸਾਰਾ ਇੰਤਜ਼ਾਮ ਜੀ, ਰਾਤ ਨੂੰ ਰਹਿਣ ਦਾ ਇੰਤਜ਼ਾਮ ਜੀ ਪੂਰਾ ਦਿੰਦੇ ਹਾਂ ਉਹਨੂੰ। ਕੱਪੜਾ ਵਗੈਰਾ ਰਾਤ ਨੂੰ, ਜੇ ਰਾਤ ਨੂੰ ਰਹਿੰਦਾ, ਸਭ ਕੁਝ ਦਿੰਦੇ ਹਾਂ ਜੀ ਅਸੀਂ ਉਹਨਾਂ ਨੂੰ।
ਤੇ ਇਸ ਵਾਰ ਐਮਐਸਪੀ ਕਿੰਨੀ ਕੁ ਹੈ?
ਐਮਐਸਪੀ ਹੈ ਜੀ 2425 ਰੁਪਏ ਜੀ ਗਵਰਨਮੈਂਟ ਦੀ।
ਤੇ ਕਦੋਂ ਤੱਕ ਫਸਲ ਆਉਣ ਦੀ ਉਮੀਦ ਹੈ ਮੰਡੀ 'ਚ?
ਉਮੀਦ ਰੱਖਦੇ ਜੀ 10-12 ਦਿਨ ਤੱਕ ਆ ਜੂਗੀ ਪਹਿਲੀ ਕ੍ਰੌਪ ਇੱਥੇ।
ਤੇ ਆਮ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਵੀ ਤਾਂ ਕਿ ਉਹਨਾਂ ਨੂੰ ਮੰਡੀ 'ਚ ਬੈਠਣਾ ਨਾ ਪਵੇ?
ਕਿਸਾਨ ਆਪਣੇ ਮਾਲ ਪਕਾ ਕੇ ਵੱਢਣ ਜੀ, ਤਾਂ ਕਿ ਨਾਲ ਦੀ ਨਾਲ ਵਿਹਲੇ ਹੋਣ ਆਉਂਦੇ ਸਾਰ। ਸਭ ਤੋਂ ਵੱਡਾ ਕਾਰਨ ਇਹੀ ਹੈ ਜੀ, ਜੇ ਮਾਲ ਪੱਕਾ ਹੋਊਗਾ ਤਾਂ ਸੇਮ ਡੇ ਵਿਕੂਗਾ ਜੀ।
ਤੇ ਮੋਇਸਚਰ ਕਿੰਨਾ ਨਿਰਧਾਰਿਤ ਕੀਤਾ ਹੈ?
ਮੋਇਸਚਰ 12% ਜੀ ਅਲਾਊਡ ਹੈ ਗਵਰਨਮੈਂਟ ਦਾ ਜੀ।